ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਜੀ ਦਾ ਕਿਉਂ ਧੰਨਵਾਦ ਕੀਤਾ, ਵਜ੍ਹਾ ਜਾਣ ਕੇ ਤੁਸੀਂ ਹੈਰਾਨ ਹੋ ਜਾਓਗੇ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਜੀ ਵੱਲੋਂ ਪੰਜਾਬ ਦੀ ਵਿਧਾਨ ਸਭਾ ਵੱਲੋਂ ਪਾਸ ਕਰਕੇ ਭੇਜੇ ਗਏ ਤਿੰਨ ਬਿੱਲਾਂ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿਹੜੇ ਕਿਹੜੇ ਬਿੱਲ ਹੈਗੇ ਜੀ, ਜਿਹੜੇ ਕਿ ਪੰਜਾਬ ਵਿਧਾਨ ਸਭਾ 'ਚ ਪਾਸ ਹੋਏ ਸੀਗੇ ਤੇ ਬਨਵਾਰੀ ਲਾਲ ਪੁਰੋਹਿਤ ਜੀ, ਜਿਹੜੇ ਕਿ ਪੰਜਾਬ ਦੇ ਗਵਰਨਰ ਹੈਗੇ, ਉਹਨਾਂ ਨੇ ਮਨਜ਼ੂਰੀ ਦੇ ਦਿੱਤੀ। ਪਹਿਲਾ ਬਿੱਲ ਹੈ ਜੀ ਰਜਿਸਟ੍ਰੇਸ਼ਨ ਪੰਜਾਬ ਸੋਧ ਬਿੱਲ 2023। ਦੂਸਰਾ ਬਿੱਲ ਹੈ ਜੀ ਜਾਇਦਾਦ ਦਾ ਤਬਾਦਲਾ ਪੰਜਾਬ ਸੋਧ ਬਿੱਲ 2023। ਤੀਸਰਾ ਬਿੱਲ ਹੈਗਾ ਜੀ ਭਾਰਤੀ ਸਟੈਂਪ ਪੰਜਾਬ ਸੋਧ ਬਿੱਲ 2023। ਪੰਜਾਬ ਦੇ ਗਵਰਨਰ ਸਾਹਿਬ ਦਾ ਧੰਨਵਾਦ ਕੀਤਾ ਭਗਵੰਤ ਮਾਨ ਸਾਹਿਬ ਨੇ, ਕਿਹਾ, ਗਵਰਨਰ ਸਾਹਿਬ ਦਾ ਧੰਨਵਾਦ, ਉਮੀਦ ਕਰਦੇ ਹਾਂ ਪੰਜਾਬ ਪੱਖੀ ਬਾਕੀ ਸਾਰੇ ਬਿੱਲ ਵੀ ਮਨਜ਼ੂਰ ਹੋਣਗੇ ਜੀ। ਤੁਹਾਨੂੰ ਦੱਸ ਦਈਏ ਭਗਵੰਤ ਮਾਨ ਸਾਹਿਬ ਨੇ ਸ਼ੁਕਰੀਆ ਕੀਤਾ ਹੈਗਾ ਜੀ। ਤੁਹਾਨੂੰ ਦੱਸ ਦਈਏ ਪੰਜਾਬ ਦੇ ਵਿੱਚ ਜਿਹੜੇ ਤਿੰਨ ਬਿੱਲ ਸੀਗੇ ਪੰਜਾਬ ਦੀ ਵਿਧਾਨ ਸਭਾ 'ਚ ਪਾਸ ਹੋਏ ਸੀਗੇ ਤੇ ਉਸ ਨੂੰ ਰਾਜਪਾਲ ਸਾਹਿਬ ਦੀ ਮਨਜ਼ੂਰੀ ਮਿਲ ਗਈ ਹੈਗੀ ਹੈ। ਜਿਹੜੇ ਬਿੱਲ ਤੁਹਾਨੂੰ ਦੱਸ ਦਈਏ, ਰਜਿਸਟ੍ਰੇਸ਼ਨ ਪੰਜਾਬ ਸੋਧ ਬਿੱਲ, ਜਾਇਦਾਦ ਦਾ ਤਬਾਦਲਾ ਪੰਜਾਬ ਸੋਧ ਬਿੱਲ, ਭਾਰਤੀ ਸਟੈਂਪ ਪੰਜਾਬ ਸੋਧ ਬਿੱਲ 2023, ਇਹ ਤਿੰਨੋਂ ਬਿੱਲ ਹੈਗੇ ਜਿਹੜੇ ਕਿ ਮਨਜ਼ੂਰੀ ਦੇ ਦਿੱਤੀ ਹੈਗੀ ਰਾਜਪਾਲ ਜੀ ਬਨਵਾਰੀ ਲਾਲ ਪੁਰੋਹਿਤ ਜੀ ਵੱਲੋਂ। ਤੁਹਾਨੂੰ ਦੱਸ ਦਈਏ ਜਿਹੜੇ ਕਿ ਬਿੱਲ ਪਾਸ ਹੁੰਦੇ ਪੰਜਾਬ ਵਿਧਾਨ ਸਭਾ ਦੇ ਵਿੱਚ, ਉਸ ਦਾ ਜੋ ਹੈ ਗਵਰਨਰ ਵੱਲੋਂ ਪਾਸ ਹੋਣੇ ਚਾਹੀਦੇ ਹੈਗੇ, ਮਨਜ਼ੂਰੀ ਮਿਲਣੀ ਚਾਹੀਦੀ ਹੈ ਹਸਤਾਖਰ ਕਰਕੇ। ਤੋਂ ਇਸ ਵਾਰ ਜੋ ਹੈ ਕਿ ਪੰਜਾਬ ਦੇ ਸੀਐਮ ਭਗਵੰਤ ਮਾਨ ਨੇ ਬਨਵਾਰੀ ਲਾਲ ਪੁਰੋਹਿਤ ਜੀ ਪੰਜਾਬ ਦੇ ਗਵਰਨਰ ਦਾ ਧੰਨਵਾਦ ਕੀਤਾ ਹੈਗਾ ਇਹ ਤਿੰਨ ਬਿੱਲ ਪਾਸ ਕਰਨ ਵਾਸਤੇ। ਵੱਡੀ ਖਬਰ ਹੈਗੀ ਇਹ ਜੀ। ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਸੀਐਮ ਭਗਵੰਤ ਮਾਨ ਤੇ ਬਨਵਾਰੀ ਲਾਲ ਪੁਰੋਹਿਤ ਦੇ ਵਿੱਚ ਹਮੇਸ਼ਾ ਟਕਰਾਅ ਹੁੰਦਾ ਰਹਿੰਦਾ ਹੈਗਾ ਡਿਊਟੀਆਂ ਕਰਕੇ, ਕਿਉਂਕਿ ਜੋ ਬਿੱਲ ਪਾਸ ਹੋਣੇ ਹੁੰਦੇ ਆ ਉਹ ਗਵਰਨਰ ਦੇ ਸਾਈਨ ਤੋਂ ਪਾਸ ਹੋਣੇ ਹੁੰਦੇ ਆ, ਮਨਜ਼ੂਰੀ ਤੋਂ ਬਾਅਦ ਪਾਸ ਹੋਣੇ ਹੁੰਦੇ ਆ। ਤੇ ਪਹਿਲੇ ਬੜੀ ਪ੍ਰੋਬਲਮਸ ਹੁੰਦੀ ਸੀ ਦੋਨਾਂ ਦੇ ਵਿੱਚ। ਤੇ ਜੋ ਹੈ ਇਸ ਵਾਰ ਜੋ ਤਿੰਨ ਬਿੱਲ ਪੇਸ਼ ਕੀਤੇ ਗਏ ਸੀਗੇ ਪੰਜਾਬ ਵਿਧਾਨ ਸਭਾ ਦੇ ਵਿੱਚ, ਉਹ ਪਾਸ ਹੋਏ ਸੀਗੇ ਤੇ ਹੁਣ ਗਵਰਨਰ ਦੀ ਅਪਰੂਵਲ ਵਾਸਤੇ ਜਾਂਦੇ ਹੈਗੇ ਤੇ ਉਸ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈਗੀ ਹੈ। ਤੁਸੀਂ ਇਸ ਬਾਰੇ ਕੀ ਕਹੋ, ਜਰੂਰ ਕਮੈਂਟਾਂ 'ਚ ਦੱਸੋ। ਪਹਿਲੀ ਵਾਰ ਜੋ ਖਬਰ ਸੁਣਨ ਨੂੰ ਆਈ ਹੈ ਕਿ ਧੰਨਵਾਦ ਕੀਤਾ ਹੈ ਭਗਵੰਤ ਮਾਨ ਸਾਹਿਬ ਨੇ ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਜੀ ਦਾ, ਜਿਨ੍ਹਾਂ ਨੇ ਤਿੰਨ ਬਿੱਲ ਜਿਹੜੇ ਮਨਜ਼ੂਰ ਕਰਕੇ ਵਾਪਸ ਦਿੱਤੇ ਹੈਗੇ। ਹੁਣ ਇਹ ਬਿੱਲ ਪਾਸ ਹੋ ਗਏ ਹੈਗੇ ਜੀ। ਦੱਸ ਦਈਏ ਰਜਿਸਟ੍ਰੇਸ਼ਨ ਬਿੱਲ ਹੈਗਾ ਜੀ, ਜਾਇਦਾਦ ਦਾ ਤਬਾਦਲਾ ਬਿੱਲ ਹੈਗਾ, ਭਾਰਤੀ ਸਟੈਂਪ ਬਿੱਲ ਹੈ। ਇਹ ਤਿੰਨੋਂ ਬਿੱਲ ਜਿਹੜੇ ਪਾਸ ਹੋ ਕੇ ਜੋ ਹੈ ਮਨਜ਼ੂਰੀ ਮਿਲ ਗਈ ਹੈਗੀ। ਤੁਹਾਨੂੰ ਦੱਸ ਦਈਏ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ, Punjab Governor Banwari Lal Purohit ji has approved three bills passed by Punjab Legislative Assembly: Registration Bill 2023, Transfer of Property Punjab Amendment Bill 2023, ਤੀਸਰਾ Indian Stamp Punjab Amendment Bill 2023. Thank you so much, Governor sir. Hope that all other bills will be approved soon. ਇਹ ਜਿਹੜੀ ਹੈ ਟਵੀਟ ਕਰਕੇ ਭਗਵੰਤ ਮਾਨ ਸਾਹਿਬ ਨੇ ਜਾਣਕਾਰੀ ਦਿੱਤੀ ਹੈਗੀ ਹੈ ਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਜਿਹੜੇ ਤਿੰਨ ਬਿੱਲ ਪਾਸ ਹੋਏ ਸੀਗੇ, ਉਸ ਨੂੰ ਜੋ ਹੈ ਬਨਵਾਰੀ ਲਾਲ ਪੁਰੋਹਿਤ ਜੀ, ਜਿਹੜੇ ਕਿ ਪੰਜਾਬ ਦੇ ਗਵਰਨਰ ਹੈਗੇ, ਉਹਨਾਂ ਦੀ ਮਨਜ਼ੂਰੀ ਮਿਲ ਗਈ ਹੈਗੀ ਹੈ। ਬੜੀ ਵੱਡੀ ਖਬਰ ਹੈਗੀ ਹੈ ਜੀ। ਐਟ ਲਾਸਟ ਕੋਈ ਅੱਛੀ ਖਬਰ ਸੁਣਨ ਨੂੰ ਆਈ ਹੈ, ਜੋ ਰਿਲੇਸ਼ਨ ਹੈਗਾ ਬਿਟਵੀਨ ਪੰਜਾਬ ਦੇ ਸੀਐਮ ਭਗਵੰਤ ਮਾਨ ਤੇ ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਦੇ ਵਿੱਚ।
ਤੇ ਜਿਹੜੀ ਪ੍ਰੋਬਲਮ ਹੁੰਦੀ ਹੈ, ਲੱਗਦਾ ਹੌਲੀ ਹੌਲੀ ਸੋਲਵ ਹੋਏਗੀ। ਇਦਾਂ ਹੀ ਜੋ ਹੈ ਉਹਨਾਂ ਨੇ thanks ਕੀਤਾ ਭਗਵੰਤ ਮਾਨ ਸਾਹਿਬ ਨੇ ਬਨਵਾਰੀ ਲਾਲ ਪੁਰੋਹਿਤ ਜੀ ਦਾ ਇਹ ਤਿੰਨ ਬਿੱਲਾਂ ਨੂੰ ਮਨਜ਼ੂਰ ਕਰਨ ਵਾਸਤੇ। ਬਹੁਤ ਹੀ ਵੱਡੀ ਖਬਰ, ਵੱਧ ਤੋਂ ਵੱਧ ਵੀਡੀਓ ਆਪਣੇ ਦੋਸਤਾਂ ਨੂੰ ਸ਼ੇਅਰ ਕਰੋ। ਇਹ ਜਿਹੜੀ ਵਧੀਆ ਖਬਰ ਹੈਗੀ, ਅੱਛੀ ਖਬਰ। ਇਹ ਤਾਂ ਤੁਹਾਨੂੰ ਦੱਸਿਆ ਕਿ ਤਿੰਨ ਬਿੱਲ ਮਨਜ਼ੂਰ ਕੀਤੇ ਰਾਜਪਾਲ ਨੇ, ਜਿਹੜੇ ਕਿ ਪੰਜਾਬ ਵਿਧਾਨ ਸਭਾ 'ਚ ਪਾਸ ਹੋਏ ਸੀਗੇ। ਤੋਂ ਉਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਨੇ ਸ਼ੁਕਰੀਆ ਕੀਤਾ ਹੈਗਾ ਬਨਵਾਰੀ ਲਾਲ ਪੁਰੋਹਿਤ ਜੀ ਦਾ, ਜਿਹੜੇ ਕਿ ਪੰਜਾਬ ਦੇ ਗਵਰਨਰ ਹੈਗੇ ਆ, ਸੈਂਟਰ ਅਪਰੂਵਡ। ਤੇ ਜਿਹੜੀ ਖਬਰ ਸੀ ਤੁਹਾਡੇ ਕੋਲ ਲੈ ਕੇ ਆਏ ਸੀਗੇ।